ਹਾਂਜੀ ਦੋਸਤੋ, Brar TV Punjab ਨਾਲ ਜੁੜੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰੇ ਤੁਸੀਂ, ਮੈਂ ਆਸ ਕਰਦਾ ਕਿ ਚੜ੍ਹਦੀ ਕਲਾ 'ਚ ਹੋਵੋਗੇ। ਮਹਾਰਾਜ ਦੀ ਕਿਰਪਾ ਕਰੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋ, ਵਾਹਿਗੁਰੂ ਕਿਰਪਾ ਕਰੇ। ਅੱਜ ਦਾ ਵਿਸ਼ਾ ਦੋਸਤੋ ਬੜਾ ਅਹਿਮ ਮੁੱਦਾ, ਅੱਜ ਦਾ ਜਿਹੜਾ ਮੁੱਦਾ ਉਹ ਬੜਾ ਗੰਭੀਰ ਮੁੱਦਾ। ਮੇਰੇ ਪਿੱਛੇ ਤੁਸੀਂ ਬੈਠਾ ਭਾਈ ਅਮਨਦੀਪ ਸਿੰਘ, ਉਹਦੀ ਬੁੱਕਲ ਦੇ ਵਿੱਚ ਸਾਡੀ ਨੰਨੀ ਮੁੰਨੀ ਬੱਚੀ ਛੋਟੀ ਜੀ ਕੁਦਰਤ ਬੈਠੀ ਆ। ਕੁਦਰਤ। ਅਸੀਂ ਹੁਣ ਅੱਜ ਕੱਲ੍ਹ ਧੀਆਂ ਦਾ ਨਾਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਮੁਤਾਬਕ ਰੱਖਣ ਲੱਗ ਗਏ। ਇਹ ਸਾਡੀ ਕੁਦਰਤ ਹੈ, ਇਹ ਸਾਡੀ ਅਮਾਨਤ ਹੈ। ਅਸੀਂ ਸੋਹਣੇ ਸੋਹਣੇ ਨਾਂ ਰੱਖਦੇ ਹਾਂ, ਕਿਉਂਕਿ ਜਿਹੜੀਆਂ ਧੀਆਂ ਹੁੰਦੀਆਂ ਇਹ ਪਰਾਇਆ ਧਨ ਹੁੰਦੀਆਂ, ਪਰਾਈਆਂ ਅਮਾਨਤਾਂ ਹੁੰਦੀਆਂ, ਕਿਉਂਕਿ ਇਹਨਾਂ ਨੇ ਦੂਜੇ ਘਰੇ ਚਲੇ ਜਾਣਾ। ਅੱਜ ਦਾ ਵਿਸ਼ਾ ਧੀਆਂ ਤੇ ਸੰਬੰਧਿਤ ਹੈ, ਬਹੁਤ ਅਹਿਮ ਮੁੱਦਾ ਅੱਜ ਦਾ ਦੋਸਤੋ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਅੱਜ ਦੇ ਮੁੱਦੇ ਨੂੰ ਪਿਆਰ ਦਿਓਗੇ। ਬਹੁਤ ਅਹਿਮ ਮੁੱਦਾ। ਸਭ ਤੋਂ ਪਹਿਲਾਂ ਗੁਰੂ ਸਾਹਿਬਾਂ ਦਾ ਬਖਸ਼ਿਆ ਹੋਇਆ ਨਾਅਰਾ, ਸਾਰੇ ਜਿੰਨੇ ਵੀਰ ਦੇਖ ਰਹੇ ਹੋ ਤੁਸੀਂ, ਜਿੰਨੇ ਜੁੜੋਗੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰੀ ਚੱਲਿਓ ਤੇ ਆਪਣੀ ਰਾਏ ਜ਼ਰੂਰ ਲਿਖਿਓ। ਜੋ ਮਿੱਠੂ ਬਸਤੀ ਦੇ ਵਿੱਚ ਜਲੰਧਰ ਦੇ ਵਿੱਚ ਘਟਨਾ ਵਾਪਰੀ ਹੈ, ਧੀ ਦੇ ਨਾਲ ਬਲਾਤਕਾਰ ਹੋਇਆ, ਫਿਰ ਉਸ ਅੰਮ੍ਰਿਤਧਾਰੀ ਗੁਰਸਿੱਖ ਵੱਲੋਂ ਉਸ ਧੀ ਨੂੰ ਮਾਰ ਦਿੱਤਾ ਗਿਆ। ਉਹਦੀ ਰਾਤ ਨੂੰ 2:30 ਵਜੇ ਲਾਸ਼ ਆ ਜਿਹੜੀ ਉਹ ਮਿਲਦੀ ਹੈ। ਸਾਰਾ ਪਰਿਵਾਰ, ਉਸ ਧੀ ਦੀ ਮਾਂ, ਬਾਪ, ਭਰਾ ਉਹਨੂੰ ਲੱਭ ਲੱਭ ਕੇ ਕਮਲੇ ਹੋ ਗਏ ਕਿ ਸਾਡੀ ਧੀ ਘਰੋਂ ਕਿਸੇ ਧੀ ਨੂੰ ਸੱਦਣ ਲਈ ਗਈ ਸੀ ਤੇ ਉਹ ਵਾਪਸ ਨਹੀਂ ਆਈ। ਉਹਦੇ ਵਿਸ਼ੇ ਤੇ ਆਪਾਂ ਅੱਜ ਦੀ ਜਿਹੜੀ ਚਰਚਾ ਕਰਨੀ ਹੈ। ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜਿੰਨੇ ਮੇਰੇ ਵੀਰ ਜੁੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਆ ਨਿੱਕੀ ਜੀ ਬੱਚੀ ਸਾਡੀ ਦੋਹਤੀ ਆ ਜਿਹੜੀ ਸਾਡੀ ਧੀ ਕੁਦਰਤ ਬੈਠੀ ਆ। ਸਾਨੂੰ ਡਰ ਲੱਗਦਾ ਜਦੋਂ ਅਸੀਂ ਧੀਆਂ ਨੂੰ, ਐਡੀਆਂ ਐਡੀਆਂ ਬੱਚੀਆਂ ਨੂੰ ਪਾਲਦੇ ਆ, ਜਨਮ ਦਿੰਦੀਆਂ ਜਦੋਂ ਇਹਨਾਂ ਦੀਆਂ ਮਾਤਾਵਾਂ, ਤੇ ਹੁਣ ਦੋਸਤੋ ਡਰ ਲੱਗਣ ਲੱਗ ਗਿਆ ਧੀਆਂ ਦਾ।
ਹੁਣ ਰੂਹ ਕੰਬਦੀ ਆ ਜਦੋਂ ਸੋਸ਼ਲ ਮੀਡੀਆ ਦੇਖਦੇ ਆ, ਅਖਬਾਰਾਂ ਦੇਖਦੇ ਆ, ਟੀਵੀ ਚੈਨਲ ਦੇਖਦੇ ਆ। ਅਸੀਂ 2 ਮਿੰਟ ਪਹਿਲਾਂ ਹੀ ਮੈਂ ਤੇ ਅਮਨਦੀਪ ਸਿੰਘ ਇਸ ਵਿਸ਼ੇ ਤੇ ਗੱਲ ਕਰ ਰਹੇ ਸੀ ਕਿ ਧੀਆਂ ਕਿਤੇ ਵੀ ਅੱਜ ਸੁਰੱਖਿਅਤ ਨਹੀਂ। ਨਾ ਧੀਆਂ ਘਰਾਂ ਦੇ ਵਿੱਚ ਸੁਰੱਖਿਅਤ ਹੈ, ਨਾ ਬਾਹਰ ਸੁਰੱਖਿਅਤ ਹੈ। ਆਮ ਲੋਕ ਕਹਿੰਦੇ ਆ ਕਿ ਤੁਸੀਂ ਆਜ਼ਾਦ ਦੇਸ਼ ਦੇ ਵਿੱਚ ਧੀਆਂ ਨੂੰ ਪੜ੍ਹਾ ਨਹੀਂ ਰਹੇ, ਧੀਆਂ ਜਿੰਨਾ ਚਿਰ ਪੜ੍ਹ ਲਿਖਣਗੀਆਂ ਨਹੀਂ ਓਨਾ ਚਿਰ ਉਹ ਤਰੱਕੀ ਕਿਵੇਂ ਕਰਨਗੀਆਂ। ਅਸੀਂ ਧੀਆਂ ਨੂੰ ਬਾਹਰ ਪੜ੍ਹਾਉਣ ਲਈ ਭੇਜਦੇ ਹਾਂ ਤੇ ਧੀਆਂ ਸਾਡੀਆਂ ਸੁਰੱਖਿਅਤ ਨਹੀਂ। ਦੋਸਤੋ, ਡਰ ਲੱਗਦਾ ਸੁਣ ਕੇ, ਰੂਹ ਕੰਬਦੀ ਆ ਜਦੋਂ ਮਿੱਠੂ ਬਸਤੀ ਦੀ ਗੱਲ ਜਦੋਂ ਦੇਖਦੇ ਆ। ਭਾਈ ਅੰਮ੍ਰਿਤਪਾਲ ਮਹਿਰੋਂ ਦੀ ਵੀ ਵੀਡੀਓ ਇੱਕ ਆ ਗਈ ਆ ਤੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਬੂਟਾ ਸਿੰਘ ਪੱਖੋਕਿਆਂ ਵਾਲੇ ਦੀ ਵੀ ਮੈਂ ਅੱਜ ਵੀਡੀਓ ਦੇਖੀ। ਉਹ ਗੱਲ ਕਰ ਰਹੇ ਸੀ ਹੁਸ਼ਿਆਰਪੁਰ ਦੀ ਘਟਨਾ ਦੀ, ਜਿਹੜਾ ਇੱਕ ਭਈਏ ਵੱਲੋਂ ਛੋਟਾ ਜਿਹਾ ਬੱਚਾ, ਜਿੱਡਾ ਕਿ ਆਪਣਾ ਆਦੇਸ਼ ਬੈਠਾ, ਆਦੇਸ਼ ਦੀ ਉਮਰ ਦਾ ਛੋਟਾ ਜਿਹਾ ਬੱਚਾ ਉਸ ਭਈਏ ਦੇ ਵੱਲੋਂ ਮਾਰ ਦਿੱਤਾ ਜਾਂਦਾ ਤੇ ਉਸ ਬੱਚੇ ਨਾਲ ਜ਼ਬਰ ਜਨਾਹ ਕੀਤਾ ਜਾਂਦਾ। ਆਦੇਸ਼ ਪੱਖਾ ਛੱਡੀ। ਉਹ ਬੱਚੇ ਦਾ ਜਦੋਂ ਪੂਰਾ ਰੌਲਾ ਪਿਆ ਪੂਰੇ ਵਰਲਡ ਦੇ ਵਿੱਚ, ਪੂਰੇ ਪੰਜਾਬ 'ਚ ਨਹੀਂ ਪੂਰੇ ਭਾਰਤ ਦੇ ਵਿੱਚ ਜਦੋਂ ਰੌਲਾ ਪਿਆ, ਤਾਂ ਇਹ ਗੱਲ ਰਹਿੰਦੇ ਉੱਥੋਂ ਦੇ ਸਿੱਖਾਂ ਨੇ, ਪੰਜਾਬੀਆਂ ਨੇ ਕਹੀ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਰਹਿ ਰਹੇ ਆ ਉਹਨਾਂ ਨੂੰ ਕੱਢ ਦਿੱਤਾ ਜਾਵੇ ਵੀ ਉਹ ਬੜੇ ਦਰਿੰਦੇ ਆ। ਇਹ ਗੱਲ ਤੁਹਾਨੂੰ ਸੁਣ ਕੇ ਹਾਸੋਹੀਣੀ ਲੱਗੂਗੀ। ਜੇ ਹੁਣ ਆਪਾਂ ਇਹ ਗੱਲ ਸੋਚੀਏ ਕਿ ਜਿਹੜੇ ਦਰਿੰਦੇ ਨੇ ਇਸ ਧੀ ਦੇ ਨਾਲ ਕੀਤਾ ਜੋ ਜ਼ਬਰ ਜਨਾਹ, ਉਸ ਧੀ ਦਾ ਸਾਡੀ ਦਾ ਰੇਪ ਕੀਤਾ, ਜਿਹੜੀ ਇੱਕ 13 ਸਾਲਾਂ ਦੀ ਬੱਚੀ ਆ, ਘੱਟ ਕਰ, 13 ਸਾਲਾਂ ਦੀ ਬੱਚੀ ਨਾਲ ਰੇਪ ਕਰਕੇ ਨਹੀਂ ਉਹ ਦਰਿੰਦਾ ਹਟਿਆ ਕੱਲਾ, ਕਿ ਫੇਰ ਉਹਨੂੰ ਗਲ ਘੁੱਟ ਕੇ ਮਾਰ ਦਿੱਤਾ ਗਿਆ। ਦੋਸਤੋ, ਸੋਚ ਕੇ ਦੇਖੋ ਵੀ ਜਿਹੜੀ ਉਹ ਮਾਂ ਤੜਫ ਰਹੀ ਹੈ ਜਦੋਂ ਉਹਦੀ ਵੀਡੀਓ ਦੇਖਦੇ ਆ, ਇੱਕ ਛੋਟੇ ਜਿਹੇ ਬੱਚੇ ਨੂੰ ਜਦੋਂ ਅਸੀਂ ਪਾਲਦੇ ਆ, ਜਿਵੇਂ ਹੁਣ ਇਹ ਮਾਸੂਮ ਆ ਜੀ, ਛੋਟੀ ਜਿਹੀ ਬੱਚੀ ਹੈ, ਇਹਨੂੰ ਪਾਲ ਕੇ ਆਪਾਂ ਵੱਡੀ ਕਰਾਂਗੇ ਕਿ ਇਹ ਵੱਡੀ ਹੋ ਕੇ ਇਹ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਭਵਿੱਖ ਬਣੂ, ਤੇ ਪਤਾ ਨਹੀਂ ਕਿਹੜੇ ਯੋਧੇ ਜਰਨੈਲਾਂ ਨੂੰ ਇਸ ਬੱਚੀ ਨੇ ਜਨਮ ਦੇਣਾ, ਕਿਹੋ ਜਿਹਾ ਭਵਿੱਖ ਇਹਦਾ ਬਣਨਾ, ਇਹ ਪ੍ਰਮਾਤਮਾ ਜਾਣਦਾ ਕਿ ਇਹ ਕਿੰਨੇ ਭਾਗਾਂ ਵਾਲੀ ਹੋਊਗੀ।
ਤੇ ਜਿਹੜੀ ਉਹ ਪਾਲ ਕੇ ਬੱਚੀ ਨੂੰ 13 ਸਾਲਾਂ ਦੀ ਹੋ ਗਈ ਤੇ ਫਿਰ ਉਹਦਾ ਜਿਹੜਾ ਭਵਿੱਖ ਸੀ, ਹਜੇ ਉਹਦੀ ਮੈਰਿਜ ਹੋਣੀ ਸੀ ਦੋਸਤੋ, ਉਹਨੇ ਪੜ੍ਹਨਾ ਲਿਖਣਾ ਸੀ, ਉਹਨੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਸੀ, ਉਹਨੇ ਕਿੱਥੇ ਜਾਣਾ ਸੀ, ਇਹ ਸਾਰਾ ਪਰਮਾਤਮਾ ਨੂੰ ਪਤਾ ਹੈ। ਪਰ ਜੋ ਅੱਜ ਉਸ ਪਰਿਵਾਰ ਤੇ ਇਸ ਕੁਲਹਿਣੇ ਬੰਦੇ ਨੇ ਇੱਕ ਕਲੰਕ ਦੀ ਤਰ੍ਹਾਂ ਇੱਕ ਐਡਾ ਉਹਨਾਂ ਦੇ ਪਰਿਵਾਰ ਨੂੰ ਕਲੰਕਿਤ ਕਰ ਦਿੱਤਾ ਇਸ ਕੁਲਹਿਣੇ ਵੱਲੋਂ, ਤੁਸੀਂ ਸੋਚ ਵੀ ਨਹੀਂ ਸਕਦੇ। ਬਹੁਤ ਲੋਕ ਹੈ ਜਿਹੜੇ ਇਸ ਵਿਸ਼ੇ ਤੇ ਬੋਲ ਵੀ ਨਹੀਂ ਰਹੇ, ਕਿਉਂਕਿ ਹਜੇ ਘਰ ਨੂੰ ਅੱਗ ਨਹੀਂ ਨਾ ਪਈ। ਜਿਸ ਤਨ ਲੱਗੀਆਂ ਸੋਈ ਜਾਣੇ, ਜਿਹਦੇ ਨਾਲ ਬੀਤਦੀ ਆ, ਜਿਹਦੇ ਘਰ ਤੇ ਆ ਪੈਂਦੀ ਆ ਦੋਸਤੋ, ਦੁੱਖ ਉਹਨੂੰ ਪਤਾ ਲੱਗਦਾ ਵੀ ਉਹਦੇ ਨਾਲ ਕੀ ਵਾਪਰਦਾ। ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡਾ ਇਸ ਤਰ੍ਹਾਂ ਕਾਂਡ ਵਾਪਰਿਆ ਸੀ 2003-4 ਦੇ ਵਿੱਚ, ਹਲਕਾ ਮਹਿਲ ਕਲਾਂ ਦੇ ਵਿੱਚ ਇੱਕ ਕਿਰਨਜੀਤ ਕੌਰ ਦੇ ਨਾਂ ਦੀ ਲੜਕੀ ਦੇ ਨਾਲ ਦਰਿੰਦਿਆਂ ਨੇ ਇਸ ਤਰ੍ਹਾਂ ਹੀ ਉਹਦੇ ਨਾਲ ਰੇਪ ਕਰਕੇ ਉਸ ਧੀ ਨੂੰ ਮਾਰ ਕੇ ਪਾਣੀ ਦੇ ਵਿੱਚ, ਟੋਏ ਦੇ ਵਿੱਚ ਨੱਪ ਕੇ ਤੇ ਉਹਨੂੰ ਪਾਣੀ ਛੱਡ ਦਿੱਤਾ ਸੀ। ਤੇ ਉਹ ਪਰਿਵਾਰ ਭਾਲਦਾ ਰਿਹਾ, ਉਸ ਮਾਸਟਰ ਦਾ ਪਰਿਵਾਰ, ਤੇ ਉਹ ਦਰਿੰਦੇ ਨਾਲ ਹੀ ਭੁਲਾਉਂਦੇ ਰਹੇ। ਦੇਖਿਓ ਕਿਹੋ ਜਿਹੀ ਸੋਚ ਹੋਊਗੀ, ਕਿਹੋ ਜਿਹੀ ਪਲਾਨਿੰਗ ਹੋਊਗੀ। ਉਹ ਧੀ ਨਹੀਂ ਮਿਲਦੀ, ਉਹਦਾ ਬਸਤਾ ਮਿਲ ਜਾਂਦਾ, ਸਾਈਕਲ ਮਿਲ ਜਾਂਦਾ। ਤੇ ਅਖੀਰ ਦੇ ਵਿੱਚ ਉਹ ਜਦੋਂ ਧੀ ਮਿਲੀ, ਉਹਨਾਂ ਦਰਿੰਦਿਆਂ ਨੂੰ ਸਜ਼ਾ ਕਰਾਉਣ ਲਈ ਸਾਡੇ ਇਕੱਲੇ ਜ਼ਿਲ੍ਹੇ ਦੇ ਲੋਕਾਂ ਦੀ ਮੈਂ ਗੱਲ ਨਹੀਂ ਕਰੂੰਗਾ, ਪੂਰੇ ਪੰਜਾਬ ਦੇ ਸੰਘਰਸ਼ਸ਼ੀਲ ਲੋਕਾਂ ਨੇ ਉਹਦਾ ਲੜਾਈ ਲੜ ਕੇ ਉਸ ਦਰਿੰਦਿਆਂ ਨੂੰ ਸਜ਼ਾ ਕਰਾਈ। ਤੇ ਉੱਥੇ ਇਕੱਲੀ ਸਜ਼ਾ ਹੀ ਨਹੀਂ ਕਰਾਈ, ਤੇ ਫਿਰ ਉਹਦਾ ਬਦਲਾ ਵੀ ਲਿਆ ਕਈ ਨੌਜਵਾਨਾਂ ਨੇ। ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਫਿਰ ਇੱਕ ਨਵੀਂ ਚੀਜ਼ ਜਨਮ ਲੈਂਦੀ ਹੈ। ਪਰ ਅਸੀਂ ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ, ਅਸੀਂ ਦਾਇਰੇ ਦੇ ਵਿੱਚ ਰਹਿ ਕੇ ਸਾਨੂੰ ਗੱਲ ਕਰਨੀ ਪੈਂਦੀ ਆ। ਜਿਹੜਾ ਇੱਕ YouTube ਦਾ ਇੱਕ ਰੇਖਾ ਗਈ, ਉਹ ਅਸੀਂ ਉਹਨੂੰ ਪਾਰ ਨਹੀਂ ਕਰ ਸਕਦੇ। ਪਰ ਜਿਸ ਤਰ੍ਹਾਂ ਦੀ ਇਹ ਘਟਨਾ ਵਾਪਰੀ ਆ, ਮਨ ਦੇ ਵਿੱਚ ਬਹੁਤ ਇਸ ਤਰ੍ਹਾਂ ਦੇ ਬੁਲਬੁਲੇ, ਮਨ ਦੇ ਵਿੱਚ ਦੁੱਖ ਇਸ ਤਰ੍ਹਾਂ ਦਾ ਬਹੁਤ ਆ ਰਿਹਾ ਕਿ ਉਸ ਦਰਿੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨੂੰ ਉਸੇ ਥਾਂ ਤੇ ਲਿਆ ਕੇ ਸਜ਼ਾ ਦਿੱਤੀ ਜਾਵੇ ਜਿਸੇ ਥਾਂ ਤੇ ਉਸ ਧੀ ਦਾ ਉਸ ਦਰਿੰਦੇ ਨੇ ਰੇਪ ਕਰਕੇ ਕਤਲ ਕੀਤਾ, ਉਹਨੂੰ ਉੱਥੇ ਹੀ ਸਜ਼ਾ ਦਿੱਤੀ ਜਾਵੇ। ਪਰ ਇਹ ਸਾਰਾ ਕੁਝ ਜਿਹੜਾ ਸਿਸਟਮ ਦੇ ਅਧੀਨ ਹੈ, ਇਹ ਅਦਾਲਤ ਨੇ ਕਰਨਾ, ਅਗਲਾ ਪ੍ਰੋਟੋਕਾਲ ਇਹ ਅਦਾਲਤ ਦਾ। ਪਰ ਅਦਾਲਤ ਵੀ ਓਨਾ ਚਿਰ ਪ੍ਰੈਸ਼ਰ 'ਚ ਰਹੂਗੀ ਜਿੰਨਾ ਚਿਰ ਲੋਕ ਉਹਦੇ ਲਈ ਸੜਕਾਂ ਤੇ ਆਉਣਗੇ। ਪਰ ਅਖੀਰ ਦੇ ਵਿੱਚ ਸਾਡੇ ਕੋਲੇ ਕੀ ਹੁੰਦਾ ਦੋਸਤੋ? ਅਸੀਂ ਕੈਂਡਲ ਮਾਰਚ ਕਰ ਲੈਂਦੇ ਆ, ਬੱਤੀਆਂ ਜਗਾ ਕੇ, ਮੋਮਬੱਤੀਆਂ ਹੱਥਾਂ ਦੇ ਵਿੱਚ ਫੜ ਕੇ, ਉਹ ਧੀਆਂ ਦੇ ਬਾਪ, ਉਹ ਧੀਆਂ ਦੇ ਭਰਾ, ਉਸ ਧੀਆਂ ਦੀਆਂ ਮਾਵਾਂ ਬੈਨਰ ਹੱਥ ਦੇ ਵਿੱਚ ਲੈ ਕੇ ਇੱਕ ਰੋਸ ਮਾਰਚ ਹੀ ਕਰ ਸਕਦੀਆਂ, ਕਰ ਕੁਛ ਨਹੀਂ ਸਕਦੀਆਂ। ਇਸ ਤਰ੍ਹਾਂ ਹੀ ਦਾਨੀਆਂ ਦੇ ਨਾਲ ਹੋਇਆ, ਬੰਬੇ ਦੇ ਵਿੱਚ ਹੋਇਆ, ਦਿੱਲੀ ਦੇ ਵਿੱਚ ਹੋਇਆ, ਹੁਣੇ ਹੁਣੇ ਦੋਸਤੋ ਮਨੀਪੁਰ ਦੇ ਵਿੱਚ ਹੋਇਆ, ਕਾਨਪੁਰ ਦੇ ਵਿੱਚ ਹੋਇਆ, ਇੱਕ ਡਾਕਟਰ ਨੂੰ ਵੀ ਮਾਰ ਦਿੱਤਾ ਗਿਆ। ਕਿੱਡੀਆਂ ਦਰਿੰਦੀਆਂ ਜਿਹੜੀਆਂ ਸ਼ਕਲਾਂ ਲੈ ਕੇ, ਗੁਰੂ ਦੇ ਬਾਣੇ ਪਾ ਕੇ, ਗੁਰੂ ਦੇ ਘਰ ਦੇ ਵਿੱਚ ਬਹਿ ਕੇ ਕਿਹੋ ਜਿਹਾ ਦਰਿੰਦਾਪਨ ਲੋਕਾਂ ਦੇ ਮਨਾਂ ਦੇ ਵਿੱਚ ਆਇਆ ਹੋਇਆ ਜਿਹੜਾ ਅਸੀਂ ਸੋਚ ਵੀ ਨਹੀਂ ਸਕਦੇ। ਇਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਕਿਉਂ ਹੋ ਗਈ ਆ ਦੋਸਤੋ? 4 ਦਿਨ ਪਹਿਲਾਂ ਜਿਹੜੀ ਆਪਾਂ ਡਿਬੇਟ ਪਾਈ ਸੀ, ਨੌਵੇਂ ਪਾਤਸ਼ਾਹ ਦੇ ਸੰਬੰਧ 'ਚ ਆਪਾਂ ਡਿਬੇਟ ਪਾਈ ਸੀ, ਜਿਹੜਾ ਸ਼ਹੀਦੀ ਪੁਰਬ ਮਨਾ ਰਹੇ ਆ, ਉਹਦੇ ਵਿੱਚ ਆਪਾਂ ਇਹੀ ਗੱਲ ਬੋਲੇ ਸੀ ਕਿ ਜਿਹੜੇ ਦੇਸ਼ ਲਈ, ਆਪਣੀ ਕੌਮ ਲਈ, ਆਪਣੇ ਲੋਕਾਂ ਲਈ ਕੋਈ ਚੰਗਾ ਕੰਮ ਕਾਰਜ ਕਰਕੇ ਜਾਂਦੇ ਆ, ਕੌਮ ਤੋਂ, ਦੇਸ਼ ਤੋਂ ਸ਼ਹੀਦ ਹੋ ਜਾਂਦੇ ਆ, ਉਹਨਾਂ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਲਿਖਿਆ ਜਾਂਦਾ। ਤੇ ਜਿਹੜੇ ਦਰਿੰਦੇ ਉਸੇ ਪੰਜਾਂ ਤੱਥਾਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਆ, ਭਗਵਾਨ ਦੇ ਕਿਰਪਾ ਦੇ ਸਦਕਾ ਬੱਚਾ ਜਨਮ ਸਾਰਿਆਂ ਦੇ ਘਰਾਂ ਦੇ ਵਿੱਚ ਲੈਂਦਾ। ਜਿੰਨਾ ਚਿਰ ਉਹ ਮਾਂ ਦੇ ਗਰਭ ਦੇ ਵਿੱਚ ਹੁੰਦਾ, ਓਨਾ ਚਿਰ ਉਹਦੀ ਪ੍ਰਮਾਤਮਾ ਨਾਲ ਲਿਵ ਲੱਗੀ ਹੁੰਦੀ ਆ। ਜਦੋਂ ਮਾਂ ਦੇ ਗਰਭ ਦੇ ਵਿੱਚੋਂ ਉਹ ਬਾਹਰ ਧਰਤੀ ਤੇ ਆ ਜਾਂਦਾ, ਫੇਰ ਉਹਦੀ ਜਿਹੜੀ ਲਿਵ ਟੁੱਟ ਕੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਚਲੀ ਜਾਂਦੀ ਆ। ਅਸੀਂ ਉਹਨਾਂ ਪੰਜਾਂ ਤੱਥਾਂ ਦੇ ਵਿੱਚ ਹੀ ਘੁੰਮੀ ਜਾਂਦੇ ਆ ਦੋਸਤੋ। ਜਿਹੜੀ ਸਾਡੀ ਮਾਨਸਿਕਤਾ ਗੀ, ਉਹ ਉੱਥੇ ਹੀ ਫਿਰਦੀ ਹੈ। ਭਾਵੇਂ ਇਸ ਬੰਦੇ ਨੇ ਗੁਰੂ ਦਾ ਅੰਮ੍ਰਿਤ ਪਾਨ ਕਰ ਲਿਆ, ਕੁਛ ਭਰਾ ਚੈਨਲਾਂ ਵਾਲੇ ਲਿਖ ਰਹੇ ਸੀ ਕਿ ਅੰਮ੍ਰਿਤਧਾਰੀ ਬੰਦਾ ਸੀ, ਤੇ ਉਹਦੇ ਵਿੱਚ ਥੱਲੇ ਤੁਹਾਡੇ ਵਰਗੇ ਦੋਸਤਾਂ ਨੇ ਟਿੱਪਣੀਆਂ ਵੀ ਲਿਖੀਆਂ ਕਿ ਅੰਮ੍ਰਿਤਧਾਰੀ ਉਹਨੂੰ ਕਿਉਂ ਕਹਿ ਰਹੇ ਹੋ, ਕਿਉਂ ਲਿਖ ਰਹੇ ਹੋ। ਪਰ ਜਿਹੇ ਜਿਹਾ ਕੋਈ ਹੋਊ, ਉਹਨੂੰ ਉਸ ਤਰ੍ਹਾਂ ਹੀ ਲਿਖਿਆ ਜਾਊਗਾ ਦੋਸਤੋ। ਪਰ ਗੱਲ ਤਾਂ ਇਹ ਹੈ, ਅੰਮ੍ਰਿਤ ਛਕਣਾ ਉਹਦੇ ਨਾਲ ਕੱਲੀ ਸੂਝੀ ਨਹੀਂ ਆਉਂਦੀ ਵੀ ਅਸੀਂ ਅੰਮ੍ਰਿਤ ਛਕ ਲਿਆ ਜਾਂ ਅਸੀਂ ਚੋਲਾ ਪਾ ਲਿਆ, ਗੁਰੂ ਦੀ ਬਾਣੀ ਨਹੀਂ ਪੜ੍ਹੀ, ਅਸੀਂ ਕੱਲੀ ਗੁਰੂ ਦੀ ਮੋਹਰ ਲਾ ਲਈ ਜਾਂ ਸਿਰ ਤੇ ਦਸਤਾਰ ਸਜਾ ਲਈ, ਇਹਦੇ ਨਾਲ ਸੂਝੀ ਨਹੀਂ ਆਉਣੀ।
ਹੁਣ ਬੱਚੇ ਨੂੰ ਸਕੂਲ ਦੇ ਵਿੱਚ ਭੇਜਦੇ ਹੋ, ਬੱਚਾ ਚਾਰ ਕਿਤਾਬਾਂ ਵੀ ਲੈ ਕੇ ਜਾਂਦਾ ਹੈ, ਯੂਨੀਫਾਰਮ ਵੀ ਪਾ ਕੇ ਸਕੂਲ ਦੇ ਵਿੱਚ ਜਾਂਦਾ ਹੈ ਤੇ ਚੰਗੇ ਸਟੂਲ ਬੈਂਚ ਤੇ ਉਹ ਜਾ ਕੇ ਬਹਿੰਦਾ ਵੀ ਹੈ। ਜੇ ਦੋਸਤੋ ਉਹ ਕਿਤਾਬਾਂ ਝੋਲੇ ਚੋਂ ਕੱਢੂਗਾ ਨਹੀਂ, ਉਹ ਪੜ੍ਹੂਗਾ ਨਹੀਂ, ਆਪਣੇ ਟੀਚਰ ਨੂੰ ਨਹੀਂ ਪੁੱਛੂਗਾ ਕਿ ਮੈਨੂੰ ਆਹ ਕਿਤਾਬ ਦਾ ਆਨਸਰ ਕੀ ਹੈ, ਇਹਦੇ ਵਿੱਚ ਲਿਖਿਆ ਕੀ ਹੈ, ਤੇ ਉਹਨੂੰ ਫਿਰ ਉਹ ਜਿਹੜਾ ਸਕੂਲ ਦਾ ਮਾਸਟਰ ਹੈ, ਜਿਹੜਾ ਸਕੂਲ ਦਾ ਟੀਚਰ ਹੈ, ਉਹ ਉਹਨੂੰ ਸਰਟੀਫਿਕੇਟ ਪੜ੍ਹਾਈ ਦਾ ਕਿਵੇਂ ਦੇਊਗਾ ਦੋਸਤੋ, ਜੇ ਉਹ ਪੜ੍ਹੂਗਾ ਹੀ ਨਹੀਂ? ਇਸ ਤਰ੍ਹਾਂ ਹੀ ਗੁਰੂ ਦੀ ਮੋਹਰ ਹੈ, ਜਿਹੜਾ ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ, ਇਹ ਤਾਂ ਇੱਕ ਗੁਰੂ ਦੀ ਮੋਹਰ ਲੱਗ ਗਈ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਘਰ ਦੇ ਕੂਕਰ ਬਣ ਗਏ ਆ, ਅਸੀਂ ਉਹਦੇ ਘਰ ਦੇ ਮੈਂਬਰ ਬਣ ਗਏ ਆ ਕਿ ਜਿਹਨੇ ਉਹਨਾਂ ਨੇ ਸਾਨੂੰ ਅੰਮ੍ਰਿਤ ਪਾਨ ਕਰਾਇਆ। ਪਰ ਅੰਮ੍ਰਿਤ ਪਾਨ ਕਰਕੇ ਜੇ ਬਾਣੀ ਨਹੀਂ ਪੜ੍ਹੂਗਾ, ਗੁਰੂ ਦੀ ਗੱਲ ਸੁਣੂਗਾ ਨਹੀਂ, ਗੁਰੂ ਦੀ ਗੱਲ ਸੁਣ ਕੇ ਲਾਗੂ ਨਹੀਂ ਕਰੂਗਾ, ਤੇ ਉਹਦੇ ਅੰਦਰੋਂ ਦਰਿੰਦਾਪਣ, ਜਿਹੜਾ ਮਾੜਾਪਣ ਹੈ, ਉਹ ਕਿਵੇਂ ਨਿਕਲੂਗਾ? ਮੈਂ ਸੰਤ ਮਸਕੀਨ ਜੀ ਦੀ ਕਥਾ ਸੁਣ ਰਿਹਾ ਸੀ। ਸੰਤ ਮਸਕੀਨ ਜੀ ਦੀ ਕਥਾ ਦੇ ਵਿੱਚ ਆਉਂਦਾ, ਪ੍ਰੇਮ ਦੇ ਸ਼ਬਦ ਆਉਂਦੇ ਆ। ਸੰਤ ਮਸਕੀਨ ਜੀ ਕਹਿੰਦੇ ਆ ਕਿ ਮਜਨੂ ਲੇਲਾ ਨੂੰ ਪਿਆਰ ਕਰਦਾ ਸੀ ਤੇ ਲੇਲਾ ਦਾ ਬੜਾ ਸੋਹਣਾ ਸੁਭਾਅ ਸੀ ਤੇ ਉਹ ਉਹਦਾ ਇੱਕ ਕੁੱਤੇ ਨੂੰ ਰੋਟੀ ਪਾਉਂਦੀ ਸੀ ਲੇਲਾ, ਤੇ ਉਹ ਕੁੱਤਾ ਆਮ ਸ਼ਾਂਤ ਜਿਹਾ ਕੁੱਤਾ ਸੀ, ਜਿਹੜੇ ਆਮ ਆਪਾਂ ਬਾਹਰਾਂ ਦੇ ਅੰਦਰ ਫਿਰਦੇ ਦੇਖਦੇ ਆ। ਤੇ ਜਦੋਂ ਮਜਨੂ ਨੂੰ ਪਤਾ ਲੱਗਿਆ ਵੀ ਲੇਲਾ ਇਸ ਕੁੱਤੇ ਨੂੰ ਰੋਟੀ ਪਾਉਂਦੀ ਆ, ਉਹ ਬਿਮਾਰੀ ਦੇ ਨਾਲ ਘਿਰਿਆ ਹੋਇਆ ਕੁੱਤੇ ਨੂੰ ਮਜਨੂ ਦੇਖ ਕੇ ਗਲਫੜੀ ਪਾ ਲੈਂਦਾ, ਉਹਨੂੰ ਗਲ ਨਾਲ ਲਾ ਲੈਂਦਾ। ਦੋਸਤੋ, ਉਹਦੇ ਵਿੱਚ ਬਾਣੀ ਦੇ ਵਿੱਚ ਸੰਤ ਮਸਕੀਨ ਜੀ ਕਹਿੰਦੇ ਫਰਮਾਨ ਦਿੱਤਾ ਹੋਇਆ ਕਿ ਜਿਵੇਂ ਮਜਨੂ ਲੇਲਾ ਦਾ ਪ੍ਰੇਮ ਉਹਦੇ ਪਾਲੇ ਹੋਏ ਕੁੱਤੇ ਨੂੰ ਮਜਨੂ ਕਰਦਾ, ਜੇ ਤੁਸੀਂ ਇਸ ਤਰ੍ਹਾਂ ਹੀ ਪ੍ਰੇਮ ਗੁਰੂ ਨੂੰ ਕਰੋਗੇ ਤੇ ਫਿਰ ਗੁਰੂ ਸੋਥੋਂ ਕਿਵੇਂ ਵੱਖ ਹੋ ਜਾਊਗਾ? ਇਹ ਸੰਤ ਮਸਕੀਨ ਜੀ ਦੇ ਬਚਨ ਆ, ਮੇਰੇ ਨਹੀਂ। ਤੇ ਜਿਹੜੇ ਬੰਦੇ ਹੁਣ ਇਹ ਕਹਿ ਰਹੇ ਆ ਕਿ ਉਹ ਦਰਿੰਦੇ ਨੇ ਅੰਮ੍ਰਿਤ ਛਕ ਕੇ ਕੁਛ ਕੀਤਾ, ਫਿਰ ਆਪਾਂ ਸਿੱਧੀ ਦੀ ਸਿੱਧੀ ਗੁਰੂ ਤੇ ਗੱਲ ਰੱਖ ਰਹੇ ਆ, ਪਰ ਉਹਦੇ 'ਚ ਗੁਰੂ ਦਾ ਕੋਈ ਕਸੂਰ ਨਹੀਂ। ਕਸੂਰ ਉਸ ਦਰਿੰਦੇ ਦਾ ਜਿਹਨੇ ਬਾਣੀ ਨਹੀਂ ਪੜ੍ਹੀ, ਅੰਮ੍ਰਿਤ ਛਕ ਕੇ ਦੁਬਾਰੇ ਸ਼ਰਾਬ ਪੀਣ ਲੱਗ ਗਿਆ, ਬਾਣੇ ਨੂੰ ਛੱਡ ਗਿਆ, ਉਹ ਬਾਣੀ ਨੂੰ ਭੁੱਲ ਗਿਆ ਤੇ ਫਿਰ ਉਹਦੇ ਅੰਦਰ ਉਹੀ ਕੁਰੀਤੀਆਂ ਆ ਗਈਆਂ। ਉਸ ਕੁਰੀਤੀਆਂ ਕਰਕੇ ਉਹਨੂੰ ਜਿਹੜੀ ਧੀ ਘਰ ਦੇ ਵਿੱਚ ਆਈ ਸੀ ਤੇ ਉਹ ਆਪਣੀ ਤੇ ਪਰਾਈ ਦਾ ਫਰਕ ਉਹਨੂੰ ਦਿਸਣੋਂ ਹਟ ਗਿਆ। ਕਿਉਂਕਿ ਬਾਣੀ ਕਹਿੰਦੀ ਹੈ, ਜਿਸ ਪੀਤਿਆ ਮੱਤ ਵਿਸਰੇ ਖਸਮੇ ਧੱਕੇ ਖਾਏ, ਆਪਣਾ ਪਰਾਇਆ ਨਾ ਪਛਾਣ ਸਕੇ।
ਉਹ ਫਿਰ ਜਦੋਂ ਬੰਦਾ ਉਸ ਦਾਰੂ ਨੂੰ ਪੀ ਲੈਂਦਾ ਤੇ ਫਿਰ ਉਹਦਾ ਖਾਸਮਾ ਜਿਹੜਾ ਉਹ ਵਿਸਰ ਜਾਂਦਾ, ਫਿਰ ਉਹਨੂੰ ਆਪਣਾ ਤੇ ਪਰਾਇਆ ਨਜ਼ਰ ਨਹੀਂ ਆਉਂਦਾ, ਕੌਣ ਆਪਣਾ ਤੇ ਕੌਣ ਪਰਾਇਆ। ਹੋ ਸਕਦਾ ਵੀ ਉਹ ਦਾਰੂ ਦੇ ਨਾਲ ਇੰਨਾ ਰੱਜਿਆ ਹੋਇਆ ਸੀ, ਜਿਹੜੀ ਧੀ ਤੇ ਉਹਦੇ ਘਰ ਵਾਲੀ ਉਸ ਦਿਨ ਲੁਧਿਆਣੇ ਗਈ ਹੋਈ ਸੀ ਜਲੰਧਰ ਤੋਂ, ਜੇ ਸ਼ਾਇਦ ਉਹਦੀ ਧੀ ਵੀ ਉਸ ਟਾਈਮ ਹੁੰਦੀ ਤੇ ਉਹ ਕਰਤੂਤ ਉਹਦੇ ਨਾਲ ਵੀ ਕਰ ਦਿੰਦਾ। ਜੇ ਉਹਦੀ ਘਰ ਵਾਲੀ ਘਰੇ ਨਾ ਹੁੰਦੀ, ਕੱਲੀ ਧੀ ਘਰੇ ਹੁੰਦੀ। ਉਸ ਅੰਨ੍ਹੇ ਪੁਰਸ਼ ਨੂੰ, ਉਸ ਦਰਿੰਦੇ ਪੁਰਸ਼ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਸਰਕਾਰ ਨੂੰ ਦੇਣੀ ਚਾਹੀਦੀ ਹੈ। ਭਾਵੇਂ ਕਿ ਉਸ ਮਾਂ ਨੇ ਉਹਦੇ ਤੇ ਮਿੱਟੀ ਦਾ ਤੇਲ ਪਾ ਕੇ ਦੇਖ ਰਹੇ ਸੀ ਆਪਾਂ ਕਿ ਉਹਨੂੰ ਅੱਗ ਲਾਉਣੀ ਵੀ ਚਾਹੀਦੀ, ਇਹਨੂੰ ਇੱਥੇ ਹੀ ਸਮਾਪਤ ਕੀਤਾ ਜਾਵੇ, ਪਰ ਮੌਕੇ ਤੇ ਪੁਲਿਸ ਆ ਜਾਂਦੀ ਹੈ, ਪੁਲਿਸ ਆ ਕੇ ਉਹਨੂੰ ਛਡਾਉਂਦੀ ਹੈ ਤੇ ਪੁਲਿਸ ਉਹਨੂੰ ਗੱਡੀ ਦੇ ਵਿੱਚ ਲੱਦ ਕੇ ਲੈ ਜਾਂਦੀ ਹੈ। ਤੇ ਪਰ ਦੇਖ ਕੇ ਮਨ ਦੁਖੀ ਬਹੁਤ ਹੋਇਆ। ਸਾਨੂੰ ਸਾਰਿਆਂ ਨੂੰ ਜਲੰਧਰ ਜਾਣਾ ਚਾਹੀਦਾ। ਇਹ ਮੈਂ ਵੀ ਜ਼ਰੂਰ ਜਾਊਂਗਾ ਦੋਸਤੋ, ਪ੍ਰੋਗਰਾਮ ਬਣਾ ਕੇ ਉਸ ਪਰਿਵਾਰ ਨੂੰ ਆਪਾਂ ਮਿਲ ਗਏ, ਉਹਦੇ ਨਾਲ ਦੁੱਖ ਸਾਂਝਾ ਕਰੀਏ। ਅਸੀਂ ਧੀ ਤਾਂ ਨਹੀਂ ਮੋੜ ਕੇ ਲਿਆ ਸਕਦੇ, ਠੀਕ ਹੈ ਨਾ ਮਨਦੀਪ ਸਿੰਘ? ਪਰ ਅਸੀਂ ਉਹਦੇ ਘਰ ਜਾ ਕੇ ਉਹਦੇ ਨਾਲ ਦੁੱਖ ਸਾਂਝਾ ਕਰੀਏ, ਉਹਦਾ ਦੁੱਖ ਵੰਡਾਈਏ, ਜਿਹਦੀ ਅੱਜ ਨੌਜਵਾਨ ਧੀ ਉਸ ਦਰਿੰਦੇ ਨੇ ਮਾਰ ਦਿੱਤੀ ਆ ਗਲਾ ਘੁੱਟ ਕੇ, ਜਿਹਦਾ ਰੇਪ ਕਰ ਦਿੱਤਾ। ਕਿੰਨੇ ਚਾਵਾਂ ਤੇ ਲਾਡਾਂ ਨਾਲ ਅਸੀਂ ਧੀਆਂ ਨੂੰ ਪਾਲਦੇ ਆ ਤੇ ਧੀਆਂ ਸਾਡੀਆਂ ਸੁਰੱਖਿਅਤ ਨਹੀਂ। ਅੱਜ ਅਸੀਂ ਧੀਆਂ ਨੂੰ ਸੁਰੱਖਿਅਤ ਰੱਖਣੋਂ ਅਸੀਂ ਕਿਸ ਤਰ੍ਹਾਂ ਹੁਣ ਧੀਆਂ ਨੂੰ ਜਨਮ ਦੇਣ ਤੋਂ ਲੋਕ ਡਰਨ ਲੱਗ ਗਏ, ਪੜ੍ਹਾਉਣ ਤੋਂ ਡਰਨ ਲੱਗ ਗਏ। ਨਾ ਧੀ ਸਕੂਲ 'ਚ ਸੁਰੱਖਿਅਤ ਹੈ, ਨਾ ਘਰ 'ਚ ਸੁਰੱਖਿਅਤ ਹੈ, ਨਾ ਦੋਸਤੋ ਆਸ ਗੁਆਂਢ ਦੇ ਆਪਾਂ ਘਰਾਂ 'ਚ ਭੇਜ ਸਕਦੇ ਹਾਂ। ਹੁਣ 100 ਵੇਰਾਂ ਮਾਪਾ ਸੋਚੂਗਾ, ਜੇ ਆਪਾਂ ਛੋਟੀ ਜਿਹੀ ਧੀ ਨੂੰ, ਬੱਚੇ ਨੂੰ ਕਿਸੇ ਦੇ ਘਰ ਦੇ ਵਿੱਚ ਭੇਜਦੇ ਹਾਂ ਤਾਂ ਆਪਾਂ 100 ਵੇਰਾ ਸੋਚਾਂਗੇ ਵੀ ਅੱਗੇ ਆਪਾਂ ਕਹਿੰਦੇ ਵੀ ਉਹਦੇ ਘਰ 'ਚ ਸਹੇਲੀ ਆ, ਕੋਈ ਨਹੀਂ ਸਹੇਲੀ ਨੂੰ ਮਿਲਣ ਗਈ ਆ ਜਾਂ ਆਂਟੀ ਨੂੰ ਮਿਲਣ ਗਈ ਆ। ਪਰ ਹੁਣ ਤਾਂ ਗੱਲ ਜਲੰਧਰ ਵਾਲੀ ਘਟਨਾ ਨੂੰ ਦੇਖ ਕੇ ਦੋਸਤੋ ਬੜਾ ਦੁੱਖ ਲੱਗਿਆ ਕਿ ਅੱਜ ਧੀਆਂ ਸੁਰੱਖਿਅਤ ਨਹੀਂ ਤੇ ਅੱਜ ਲੋਕ ਧੀਆਂ ਨੂੰ ਜਨਮ ਦੇਣ ਤੋਂ ਡਰਦੇ ਆ। ਤੁਸੀਂ 1100 ਤੋਂ ਵੱਧ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਪਰ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਧੀਆਂ ਸੁਰੱਖਿਅਤ ਕਿਵੇਂ ਹੋਣਗੀਆਂ, ਕਿ ਸਾਨੂੰ ਧੀਆਂ ਲਈ ਜਿਹੜੀਆਂ ਇਹ ਸਰਕਾਰਾਂ ਨੇ ਇੱਕ ਚੰਗੇ ਕਾਨੂੰਨ ਬਣਾਉਣ, ਸਖਤ ਤੋਂ ਸਖਤ ਕਾਨੂੰਨ ਬਣਾਉਣ। ਭਾਵੇਂ ਕਿ ਉਹ ਦਿੱਲੀ ਵਾਲੀ ਲੜਕੀ ਦੇ ਪਿੱਛੇ ਜਿਹੜੀ ਛੋਟੀ ਉਮਰ ਦੀ ਦੇ ਨਾਲ ਰੇਪ ਹੋਇਆ ਸੀ, ਇੱਕ ਨਵਾਂ ਕਾਨੂੰਨ ਬਣ ਗਿਆ ਕਿ ਇਸ ਦਰਿੰਦੇ ਤੇ ਜੇ ਪ੍ਰੈਸ਼ਰ ਪੈ ਗਿਆ ਤਾਂ ਉਹਨੂੰ ਉਸ ਕਾਨੂੰਨ ਦੇ ਤਹਿਤ ਆ ਜਿਹੜੀ ਸਜ਼ਾ ਹੋਊਗੀ, ਕਿਉਂਕਿ ਜਿਹੜੀ 18 ਸਾਲ ਤੋਂ ਘੱਟ ਲੜਕੀ ਆ, ਨਾਬਾਲਗ ਬੱਚੀ ਹੈ, ਉਹਦੇ ਲਈ ਇੱਕ ਕਾਨੂੰਨ ਕੇਂਦਰ ਨੇ ਲੈ ਕੇ ਆਂਦਾ। ਪਰ ਜਦੋਂ ਉਹ ਧਾਰਾ ਦੇ ਨਾਲ ਜੱਜ ਚੰਗਾ ਹੋਇਆ, ਤੇ ਜੱਜ ਸਜ਼ਾ ਦੇਣ ਤੇ ਆਇਆ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਦੇ ਸਕਦਾ। ਪਰ ਗੱਲ ਇਹ ਹੈ ਕਿ ਇਹ ਸਾਡੀ ਧੀ ਇਕੱਲੀ ਨਹੀਂ ਵੀ ਇਹ ਆਖਰੀ ਧੀ ਹੈ ਕਿ ਅੱਜ ਇਹਦੇ ਨਾਲ ਹੋਇਆ ਕੱਲ੍ਹ ਨੂੰ ਹੋਰ ਨਹੀਂ ਹੋਣਾ, ਕੋਈ ਠੱਲ ਨਹੀਂ ਪੈਣੀ। ਬਾਹਰ ਦੇ ਦੇਸ਼ਾਂ ਵਾਂਗੂ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜੀ ਜਗ੍ਹਾ ਤੇ ਖੜ੍ਹ ਕੇ ਇਹੋ ਜਿਹੇ ਨਲਾਇਕ ਲੋਕਾਂ ਨੇ, ਇਹੋ ਜਿਹੇ ਨਖਿੱਧ ਬੰਦਿਆਂ ਨੇ ਜਿੱਥੇ ਇਹ ਜ਼ੁਲਮ ਕੀਤਾ, ਉਸੇ ਜ਼ੁਲਮ ਵਾਲੀ ਜਗ੍ਹਾ ਦੇ ਉੱਤੇ ਹੀ ਇਹੋ ਜਿਹੇ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰ ਦੇਣਾ ਚਾਹੀਦਾ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਪਰ ਸਰਕਾਰ ਸਜ਼ਾ ਕਦੋਂ ਦੇਊਗੀ? ਸਰਕਾਰਾਂ ਤੋਂ ਅਸੀਂ ਨਿਰਭਰ ਹੈ। ਹਜੇ ਤੱਕ ਬਹੁਤ ਜਿਹੜੀਆਂ ਸਜ਼ਾਵਾਂ ਦੇ ਅਧੀਨ ਲੋਕ ਬੈਠੇ ਆ, ਅਦਾਲਤਾਂ ਦੀਆਂ ਉਡੀਕ ਕਰ ਰਹੇ ਆ ਕਿ ਅਦਾਲਤਾਂ ਸਾਨੂੰ ਕੋਈ ਫੈਸਲਾ ਦੇਊਗੀ। ਕੋਈ ਕੇਸ ਨੂੰ 30 ਸਾਲ ਹੋ ਗਏ ਆ, ਕੋਈ 20 ਸਾਲ ਹੋ ਗਏ ਆ, ਕੋਈ 10 ਸਾਲ ਹੋ ਗਏ ਆ। ਉਹ ਮਾਪੇ ਵੀ ਦੁਨੀਆ ਤੋਂ ਚਲੇ ਗਏ ਜਿਨ੍ਹਾਂ ਦੇ ਨਾਲ ਇਹ ਘਟਨਾ ਏਡੀਆਂ ਏਡੀਆਂ ਵਾਪਰੀਆਂ, ਜਿਨ੍ਹਾਂ ਦੇ ਬੱਚੇ ਮਾਰ ਦਿੱਤੇ ਗਏ, ਧੀਆਂ ਮਾਰ ਦਿੱਤੀਆਂ ਗਈਆਂ, ਕੁੜੀਆਂ ਮਾਰ ਦਿੱਤੀਆਂ ਗਈਆਂ, ਨੂੰਹਾਂ ਮਾਰ ਦਿੱਤੀਆਂ ਗਈਆਂ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਤੇ ਇਹ ਕਦੋਂ ਇਨਸਾਫ ਮਿਲੂਗਾ? ਇਹੋ ਜਿਹਾ ਕੋਈ ਕਾਨੂੰਨ, ਇਹੋ ਜਿਹਾ ਕੋਈ ਸਖਤ ਤੋਂ ਸਖਤ ਸਜ਼ਾ। ਬਿਲਕੁਲ ਜੀ, ਜੋ ਦਿੱਲੀ ਦੇ ਵਿੱਚ ਹੋਇਆ, ਭਾਈ ਸਾਹਿਬ ਜੀ ਮੈਂ ਗੱਲ ਕਰ ਰਿਹਾ, ਦਿੱਲੀ ਦੇ ਵਿੱਚ ਬੜਾ ਕੁਝ ਹੋਇਆ। ਵੀਰ ਟਿੱਪਣੀ ਲਿਖ ਰਹੇ ਆ, ਤੁਸੀਂ 1200 ਤੋਂ ਵੱਧ ਜੁੜੇ ਹੋ। ਜਿਹੜੇ ਜਿਹੜੇ ਇਹ ਸਟੇਟਾਂ ਦੇ ਵਿੱਚ ਹੋਇਆ ਉਹ ਸਾਰਾ ਆਪਾਂ ਨੂੰ ਪਤਾ ਹੈ, ਪਰ ਹਜੇ ਤੱਕ ਉਹ ਅਦਾਲਤਾਂ ਦੇ ਚੱਕਰ ਕੱਢ ਰਹੇ ਆ। ਅਦਾਲਤਾਂ ਦੇ ਵਿੱਚੋਂ ਅੱਜ ਤੱਕ ਮਿਲਿਆ ਕੀ? ਤਰੀਕ। ਜਿਵੇਂ ਸਨੀ ਦਿਓਲ ਕਹਿੰਦਾ ਹੁੰਦਾ, ਉਹ ਜੋ ਫਿਲਮ ਦੇ ਵਿੱਚ ਸੱਚਾਈ ਦਿਖਾਈ ਗਈ ਹੈ, ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਤੋਂ ਬਿਨਾਂ ਸਾਨੂੰ ਮਿਲਿਆ ਹੀ ਕੁਛ ਨਹੀਂ। ਤੇ ਫਿਰ ਜੇ ਅਸੀਂ ਇਸ ਆਪ ਸਜ਼ਾ ਦੇਣ ਦੀ ਗੱਲ ਕਰਦੇ ਹਾਂ, ਫਿਰ ਸਰਕਾਰਾਂ ਕਹਿੰਦੀਆਂ ਕਿ ਤੁਸੀਂ ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦੇ ਹੋ, ਤੇ ਇਸ ਕਰਕੇ ਅਸੀਂ ਫਿਰ ਉਡੀਕ ਅਦਾਲਤਾਂ ਦੀ ਕਰ ਰਹੇ ਹਾਂ। ਪਰ ਅਦਾਲਤਾਂ ਦੇ ਵਿੱਚ ਓਨਾ ਚਿਰ ਸਾਨੂੰ ਸੁਰੱਖਿਆ, ਓਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਣਾ ਜਿੰਨਾ ਚਿਰ ਕੋਈ ਸਾਡੇ ਆਪਣੇ ਸੋਚ ਦਾ ਜੱਜ, ਸਾਡੀ ਸੋਚ ਦਾ ਵੱਡਾ ਅਫੀਸਰ ਨਹੀਂ ਆਉਂਦਾ, ਸਾਡੀ ਸੋਚ ਦੇ ਜ਼ਿੰਮੇਵਾਰ ਲੀਡਰ ਨਹੀਂ ਆਉਂਦੇ, ਓਨਾ ਚਿਰ ਸਾਨੂੰ ਇਨਸਾਫ ਆ ਜਿਹੜਾ ਉਹ ਦੋਸਤੋ ਨਹੀਂ ਮਿਲਣਾ। ਇਸੇ ਤਰ੍ਹਾਂ ਹੀ ਅਸੀਂ ਫਿਰ ਇਹ ਰੁਲਦੇ ਰਹਾਂਗੇ, ਇਨਸਾਫ ਚੀਕ ਚੀਕ ਕੇ ਮੰਗਦੇ ਰਹਾਂਗੇ। ਅੱਜ ਥੋੜ੍ਹਾ ਸਮਾਂ ਸੀ ਦੋਸਤੋ, ਅੱਜ 25 ਤਰੀਕ ਆ, 11ਵਾਂ ਮਹੀਨਾ, ਅਖੰਡ ਪਾਠ ਪ੍ਰਕਾਸ਼ ਕਰਾਇਆ ਹੋਇਆ ਸੀ। ਹੁਣ ਬਾਣੀ ਸੁਣਨ ਲਈ ਗੁਰਦੁਆਰਾ ਸਾਹਿਬ ਜਾਣਾ, ਸੋ ਉੱਥੋਂ ਮਾਫੀ ਮੰਗਦੇ ਹਾਂ। ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਖਿਮਾ ਦੇ ਜਾਚਕ ਹੈ। 1300 ਦੇ ਕਰੀਬ ਤੁਸੀਂ ਭਰਾਵਾਂ ਨੇ ਵੀਡੀਓ ਦੇਖੀ ਹੈ, ਇਸ ਵੀਡੀਓ ਨੂੰ ਪਿਆਰ ਦਿੱਤਾ। ਤੇ ਆਓ ਆਪਾਂ ਸਮਾਂ ਕੱਢ ਕੇ ਉਸ ਪਰਿਵਾਰ ਨੂੰ 27-28 ਤਰੀਕ ਨੂੰ ਮਿਲਣ ਜਾਵਾਂਗੇ। ਮੈਂ ਫੇਰ ਉਸੇ ਪਰਿਵਾਰ ਦੇ ਘਰੇ ਬਹਿ ਕੇ ਹੀ ਤੁਹਾਡੇ ਨਾਲ ਗੱਲ ਕਰੂੰਗਾ, ਲਾਈਵ ਹੋਊਂਗਾ, ਤੇ ਉਸ ਪਰਿਵਾਰ ਨੂੰ ਇਨਸਾਫ ਦੇਣ ਲਈ ਆਪਾਂ ਦਿਨ ਰਾਤ ਮਿਹਨਤ ਕਰਾਂਗੇ।
ਜੋ ਵੀ ਸਾਨੂੰ ਕਰਨਾ ਪਿਆ ਅਸੀਂ ਮਿਹਨਤ ਕਰਾਂਗੇ। ਸੜਕਾਂ ਤੇ ਆਉਣਾ ਪਵੇ, ਧਰਨਾ ਲਾਉਣਾ ਪਵੇ, ਉਸ ਪਰਿਵਾਰ ਦੀ ਜ਼ਰੂਰ ਬਾਂਹ ਫੜੀਏ ਆਪਾਂ ਕਿ ਉਹਨਾਂ ਨੂੰ ਇਨਸਾਫ ਮਿਲੇ। ਆਪਾਂ ਜਲੰਧਰ ਮਿੱਠੂ ਬਸਤੀ ਦੇ ਵਿੱਚ ਜ਼ਰੂਰ ਇੱਕ ਵੇਰਾ ਜਾ ਕੇ ਆਵਾਂਗੇ ਦੋਸਤੋ। ਇਹ ਮੇਰਾ ਤੁਹਾਡੇ ਨਾਲ ਵਾਅਦਾ ਇਸ ਗੱਲ ਦਾ ਕਿ ਮੈਂ ਹੁਣ ਖਿਮਾ ਦਾ ਜਾਚਕ ਹਾਂ। ਮੈਂ ਤੁਹਾਡਾ ਆਪਣਾ ਛੋਟਾ ਵੀਰ ਓਂਕਾਰ ਸਿੰਘ ਬਰਾੜ। ਤੁਸੀਂ ਬਰਾੜ ਫਤਿਹ ਟੀਵੀ, Brar Tv Punjab ਨਾਲ ਜੁੜੇ ਹੋਏ ਸੀ ਦੋਸਤੋ, ਮਾਫੀ ਚਾਹੁੰਦਾ। ਫਤਿਹ ਬੇਟੇ ਦਾ ਨਾਂ ਗਾ, ਸਾਰਾ ਦਿਨ ਫਤਿਹ ਫਤਿਹ ਕਰਦੇ ਰਹਿੰਦੇ ਆ। Brar Tv Punjab ਜਿਹਦੇ ਨਾਲ ਤੁਸੀਂ ਸਾਰੇ ਜੁੜੇ ਹੋਏ ਹੋ, ਲਗਭਗ 40-50 ਹਜ਼ਾਰ ਦੋਸਤ ਜਿਹੜਾ ਪਿਆਰ ਦਿੰਦੇ ਹੋ ਤੁਸੀਂ, ਕਮੈਂਟ ਬਾਕਸ ਦੇ ਵਿੱਚ ਲਿਖ ਕੇ ਤੁਹਾਡੇ ਕਮੈਂਟ ਵੀ ਆਉਂਦੇ ਆ, ਵਿਊ ਵੀ ਆਉਂਦੇ ਆ। ਤੇ ਅਸੀਂ ਕੋਈ ਨਾ ਕੋਈ ਇਨਸਾਫ ਲਈ ਇਹ ਜਿਹੜੀ ਜੰਗ ਹੈ ਸਾਨੂੰ ਸ਼ਾਂਤਮਈ ਤਰੀਕੇ ਨਾਲ ਲੜਨੀ ਪਊਗੀ। ਤੇ ਜਿੰਨਾ ਚਿਰ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਹੁੰਦੀਆਂ, ਮਾਵਾਂ ਸੁਰੱਖਿਅਤ ਨਹੀਂ ਹੁੰਦੀਆਂ, ਸਾਡੇ ਛੋਟੇ ਬੱਚੇ ਸੁਰੱਖਿਅਤ ਨਹੀਂ ਹੁੰਦੇ, ਸਾਨੂੰ ਇਹ ਇਸ ਤਰ੍ਹਾਂ ਲੜਨਾ ਪੈਣਾ ਦੋਸਤੋ। ਖਿਮਾ ਦਾ ਜਾਚਕ ਆਂ, ਹੁਣ ਗੁਰੂ ਘਰ ਜਾਣਾ, ਉੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇ, ਕੱਲ੍ਹ ਨੂੰ ਭੋਗ ਪੈਣਾ ਅਖੰਡ ਪਾਠ ਸਾਹਿਬ ਦਾ, ਕਿਉਂਕਿ ਗੁਰੂ ਦੀ ਬਾਣੀ ਦਾ ਹੀ ਹਮੇਸ਼ਾ ਆਪਾਂ ਓਟ ਆਸਰਾ ਲੈ ਕੇ ਚੱਲਦੇ ਹਾਂ ਤੇ ਬਾਣੀ ਦੇ ਨਾਲ ਹੀ ਸਾਨੂੰ ਸ਼ਕਤੀ ਮਿਲਣੀ ਆ, ਕਿਉਂਕਿ ਜਿਹਦੇ ਬਾਣੀ ਪੜ੍ਹਨ ਵਾਲਾ ਬੰਦ ਬੰਦ ਕਟਵਾ ਲੈਂਦਾ, ਬਾਣੀ ਪੜ੍ਹਨ ਵਾਲਾ ਖੋਪੜੀ ਲਹਾ ਲੈਂਦਾ, ਬਾਣੀ ਪੜ੍ਹਨ ਵਾਲਾ ਤੱਤੀ ਤਵੀ ਤੇ ਬਹਿ ਸਕਦਾ, ਬਾਣੀ ਪੜ੍ਹਨ ਵਾਲਾ 85 ਸਾਲ ਦੀ ਉਮਰ ਦੇ ਵਿੱਚ ਖੰਡਾ ਲੈ ਕੇ ਸੀਸ ਤਲੀ ਤੇ ਧਰ ਕੇ ਬੈਰੀ ਨਾਲ ਲੜ ਸਕਦਾ ਹੈ। ਬਾਣੀ ਪੜ੍ਹਨ ਵਾਲਾ 7 ਤੇ 9 ਸਾਲ ਦੀਆਂ ਜਿੰਦਾਂ ਨੀਹਾਂ ਦੇ ਵਿੱਚ ਖੜ੍ਹ ਸਕਦੀਆਂ। ਬਾਣੀ ਪੜ੍ਹਨ ਵਾਲੀਆਂ ਜਿਹੜੀਆਂ ਰੂਹਾਂ ਨੇ, ਉਹ 9 ਤੋਂ 7 ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਆਪਣੇ ਮੂੰਹ ਦੇ ਵਿੱਚ ਪਵਾ ਲੈਂਦੀਆਂ। ਜੇ ਅਸੀਂ ਬਾਣੀ ਪੜ੍ਹਦੇ ਰਹਾਂਗੇ ਤੇ ਸਾਨੂੰ ਆਤਮਿਕ ਸ਼ਕਤੀ ਮਿਲਦੀ ਹੈ। ਬਾਣੀ ਜ਼ਰੂਰ ਪੜ੍ਹਿਆ ਕਰੋ ਤੇ ਬਾਣੀ ਦੇ ਧਾਰਨੀ ਬਣੋ ਤੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਤੇ ਗੁਰੂ ਘਰ ਦੇ ਵਿੱਚ ਜਾ ਕੇ ਜ਼ਰੂਰ ਸੇਵਾ ਵੀ ਕਰਿਆ ਕਰੋ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਧੰਨਵਾਦ ਸਾਰੇ ਭਰਾਵਾਂ ਦਾ, ਭੈਣਾਂ ਦਾ, ਵੀਰ ਬਜ਼ੁਰਗਾਂ ਦਾ, ਜਿੰਨੇ ਤੁਸੀਂ ਜੁੜੇ ਹੋ। ਅੱਜ ਸਮਾਂ ਘੱਟ ਹੈ ਦੋਸਤੋ, ਅੱਗੇ ਲਗਭਗ ਆਪਾਂ 1 ਘੰਟਾ ਗੱਲ ਕਰਦੇ ਹਾਂ। ਤੇ ਉਹ ਮਨ ਬਹੁਤ ਅੱਜ ਉਦਾਸ ਤੇ ਦੁਖੀ ਸੀ ਜਦੋਂ ਉਹ ਵੀਡੀਓ ਦੇਖੀ। 2 ਦਿਨਾਂ ਦੇ ਉਧਰ ਉਲਝੇ ਹੋਏ ਸੀ, ਪ੍ਰੋਗਰਾਮ ਸੀ ਦੀਨਾ ਸਾਹਿਬ ਦੀ ਧਰਤੀ ਤੇ ਨੌਵੇਂ ਪਾਤਸ਼ਾਹ ਦਾ, ਤੇ ਉਧਰ 2-3 ਦਿਨ ਲੱਗ ਗਏ, ਦੁਬਾਰੇ ਲਾਈਵ ਨਹੀਂ ਹੋਇਆ ਗਿਆ। ਅੱਜ ਮੈਂ ਤੁਹਾਤੋਂ ਖਿਮਾ ਚਾਹੁੰਦਾ ਤੇ ਗੁਰੂ ਦਾ ਨਾਅਰਾ ਆਪਾਂ ਸਾਰੇ ਜਾਣੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ ਦੇਈਏ। ਆਓ ਫਤਿਹ ਬੁਲਾਉਣਾ ਜੀ ਸਾਰਿਆਂ ਨੂੰ ਸਿਰ ਝੁਕਾ ਕੇ, ਤੁਹਾਡੇ ਸਾਰਿਆਂ ਆਂਗਰ ਸਿਰ ਝੁਕਦਾ। ਮੈਂ ਤੁਹਾਡਾ ਆਪਣਾ ਓਂਕਾਰ ਸਿੰਘ ਬਰਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।